ਜਮਾ ਨਵੀਂ ਕੋਠੀ ਅੱਜ ਆਪਾਂ ਤੁਹਾਡੇ ਸਾਰਿਆਂ ਵਾਸਤੇ ਲੈ ਕੇ ਪਹੁੰਚੇ ਹਾਂ ਜੀ। ਮੈਂ ਉਮੀਦ ਕਰੂੰਗਾ ਤੁਹਾਨੂੰ ਕੋਠੀ ਵਧੀਆ ਲੱਗੂਗੀ, ਕਿਉਂਕਿ ਨਵੀਂ ਬਣੀ ਹੋਈ ਹੈ, ਸੋਹਣੀ ਕੋਠੀ ਹੈ, ਸਾਰੀ ਤਿਆਰ ਹੈ ਜੀ। ਤੇ ਗੱਲ ਆਪਾਂ ਕਰਦੇ ਹਾਂ, ਪਹਿਲਾਂ ਤਾਂ ਆਪਣੇ ਚੈਨਲ ਦਾ WhatsApp number ਲਾਜ਼ਮੀ ਨੋਟ ਕਰ ਲਓ, 7380 ਪੂਰਾ 26173। ਨੰਬਰ ਉੱਪਰ ਵਾਰ-ਵਾਰ ਹਮੇਸ਼ਾ ਚੱਲਦਾ ਵੀ ਰਹਿੰਦਾ ਜੀ। ਜੇ ਤੁਸੀਂ ਵੀ ਚੈਨਲ ਤੇ ਵੀਡੀਓ ਪਾਉਣੀ ਹੈ, ਤੁਹਾਡੇ ਕੋਲੇ ਕੋਠੀ ਆ, ਘਰ, ਮਕਾਨ ਹੈ, ਤੁਸੀਂ ਵੇਚਣਾ ਚਾਹੁੰਦੇ ਹੋ, ਆਪਣਾ WhatsApp number ਤੁਹਾਨੂੰ ਮਿਲ ਗਿਆ ਜੀ। ਆਪਣੇ ਨੰਬਰ ਤੇ ਇੱਕ ਵੀਡੀਓ, ਪੂਰੀ ਜਾਣਕਾਰੀ, 10-12 ਫੋਟੋਆਂ ਭੇਜ ਕੇ ਫ੍ਰੀ ਦੇ ਵਿੱਚ ਤੁਸੀਂ ਚੈਨਲ ਤੇ ਵੀਡੀਓ ਪਵਾ ਸਕਦੇ ਹੋ। ਬਾਕੀ ਜਿਹੜਾ ਆਪਣਾ ਉੱਪਰ ਨੰਬਰ ਚੱਲਦਾ ਰਹਿੰਦਾ, ਉਹ ਨੰਬਰ ਸਿਰਫ ਵੀਡੀਓ ਫੋਟੋਆਂ ਭੇਜਣ ਵਾਸਤੇ ਹੈ, ਉਹ ਤੇ ਕੋਈ ਜਾਣਕਾਰੀ ਨਹੀਂ ਮਿਲਦੀ ਜੀ। ਕੋਠੀ ਦੀ ਕੋਈ ਵੀ ਜਾਣਕਾਰੀ ਜਾਂ ਗੱਲ ਕਰਨ ਵਾਸਤੇ ਅੱਗੇ ਤੁਹਾਨੂੰ ਮਾਲਕ ਦਾ ਨੰਬਰ ਮਿਲੂਗਾ। ਨਵੀਆਂ ਨਵੀਆਂ ਕੋਠੀਆਂ ਤੇ ਘਰਾਂ ਮਕਾਨਾਂ ਦੀ ਵੀਡੀਓ ਦੇਖਣ ਵਾਸਤੇ home sale market channel ਨੂੰ ਸਬਸਕ੍ਰਾਈਬ ਕਰੋ ਤੇ ਨਾਲ ਇੱਕ ਬੈਲ ਆਈਕਨ ਹੈ, ਉਹਨੂੰ ਦੱਬੋ ਹਰ ਰੋਜ਼ ਨਵੀਂ ਵੀਡੀਓ ਦੇਖਣ ਵਾਸਤੇ। ਅੱਜ ਆਪਾਂ ਜਿਹੜੀ ਵੀਡੀਓ ਲੈ ਕੇ ਪਹੁੰਚੇ ਆਂ, ਵੀਡੀਓ 'ਚ ਜਿਹੜੀ ਤੁਸੀਂ ਕੋਠੀ ਦੇਖੋਗੇ, ਕੋਠੀ ਤੁਹਾਨੂੰ ਸਾਰਿਆਂ ਨੂੰ ਪਸੰਦ ਆਊਗੀ। ਜਮਾਂ ਨਵੀਂ ਕੋਠੀ ਬਣੀ ਹੋਈ ਹੈ, ਡਬਲ ਸਟੋਰੀ ਬਣੀ ਹੋਈ ਹੈ। ਤੇ ਬਾਹਰੋਂ ਜਿਹੜੀ ਕੰਧ ਤੁਸੀਂ ਦੇਖ ਰਹੇ ਹੋ, ਇਹ ਜਿਹੜੀ ਕੰਧ ਹੈ design ਵਾਲੀ, ਇਹ ਆਪਣੀ ਕੋਠੀ ਦੀ ਹੈ ਜੀ। ਸਾਹਮਣੇ ਕੋਠੀ ਆ ਗਈ, ਇੱਕ ਦਰਖਤ ਵੀ ਅੰਦਰ ਲੱਗਿਆ ਹੋਇਆ, ਦਰਖਤ ਵੀ ਪੂਰਾ ਵਧੀਆ ਇਹਨਾਂ ਨੇ ਲਾਇਆ ਹੋਇਆ। ਬਾਕੀ ਮੇਨ ਗੇਟ ਤੋਂ ਲੈ ਕੇ ਅੰਦਰ ਬਾਹਰੋਂ ਸਾਰੀ ਕੋਠੀ ਆਪਾਂ ਨੂੰ ਬਹੁਤ ਸੋਹਣੀ ਮਿਲੂਗੀ। ਤੇ ਕੱਲੀ ਕੱਲੀ ਆਪਾਂ ਗੱਲ ਕਰਦੇ ਹਾਂ ਜੀ। ਤੇ ਸਾਹਮਣੇ ਆਪਾਂ ਨੂੰ ਇੱਕ ਮਿਲੂਗਾ, ਜਿਵੇਂ ਕਿ ਤੁਹਾਨੂੰ ਮੈਂ ਦਿਖਾ ਦਿੰਦਾ ਜੀ, ਇਹਨਾਂ ਨੇ ਬਹੁਤ ਸਾਰਾ ਆਪਦਾ ਸਮਾਨ ਇੱਥੇ ਰੱਖ ਰੱਖਿਆ, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਜੀ। ਇਹਨਾਂ ਦੀ ਤੂੜੀ ਆ ਗਈ ਤੇ ਕਾਫੀ ਸਮਾਨ ਪਿਆ, ਜਿਵੇਂ ਢੋਲ ਪਿਆਗਾ, ਹੋਰ ਵੀ ਕਾਫੀ ਸਮਾਨ ਪਿਆਗਾ। ਤੇ ਇਹਨਾਂ ਨੇ ਇੱਕ ਪਾਸੇ ਆਹ ਕੁਛ ਰੱਖਣ ਵਾਸਤੇ ਬਣਾਇਆ ਹੋਇਆ ਹੈ। ਤੇ ਵਿਹੜਾ ਜਿਹੜਾ ਆਪਾਂ ਨੂੰ ਮਿਲੂਗਾ ਪੂਰਾ ਖੁੱਲਾ ਡੁੱਲਾ ਵਧੀਆ ਮਿਲ ਜੂਗਾ। ਵਿਹੜਾ ਜਿਹੜਾ ਏਰੀਆ ਗਾ ਪੂਰਾ ਵਧੀਆ। ਇੱਕ ਪਾਸੇ ਤਾਂ ਆਪਾਂ ਨੂੰ ਜਿਵੇਂ ਕਿ ਸੀਮੈਂਟਡ ਫਰਸ਼ ਮਿਲੂਗਾ, ਇੱਕ ਪਾਸੇ ਇਹਨਾਂ ਨੇ ਲੋਕ ਟਾਈਲਾਂ ਲਗਵਾਈਆਂ ਹੋਈਆਂ। ਤੇ ਕੱਚੀ ਰਸੋਈ ਵੀ ਆਪਾਂ ਨੂੰ ਮਿਲ ਜੂਗੀ, ਜਿਹੜੀ ਆਪਣੇ ਆਮ ਖਾਸ ਪਿੰਡਾਂ ਦੇ ਵਿੱਚ ਹੁੰਦੀ ਆ, ਸਾਰਿਆਂ ਨੂੰ ਪਤਾ ਹੀ ਹੈ ਜੀ। ਤੇ ਕੱਚੀ ਰਸੋਈ ਜਿਹੜੀ ਇਹਨਾਂ ਨੇ ਬਾਹਰਲੀ ਸਾਈਡ ਬਣਾਈ ਹੋਈ ਆ, ਉਹ ਵੀ ਪੂਰੀ ਇਹਨਾਂ ਨੇ ਵਧੀਆ ਬਣਾਈ ਹੋਈ ਹੈ। ਉਹਦੇ ਵਿੱਚ ਵੀ ਇਹਨਾਂ ਨੇ ਟਾਈਲਾਂ ਟੂਲਾਂ ਪੂਰੀਆਂ ਲਗਵਾ ਰੱਖੀਆਂ। ਬਾਕੀ ਕੋਠੀ ਦਾ ਫਰੰਟ ਤੁਸੀਂ ਦੇਖ ਲਿਆ, ਪੂਰਾ ਵਧੀਆ ਸੋਹਣਾ ਆਪਾਂ ਨੂੰ ਕੋਠੀ ਦਾ ਫਰੰਟ ਮਿਲੂਗਾ। ਸਾਹਮਣੇ ਪੋਰਚ ਆ ਗਿਆ, ਜਿੱਥੇ ਆਹ ਹਰੀ ਜੀ ਚਾਦਰ ਲੱਗੀ ਹੋਈ ਆ। ਤੁਸੀਂ ਦੇਖੋ ਜੀ, ਟਰੈਕਟਰ ਖੜਾ ਹੈਗਾ ਤੇ ਆਪਣੇ ਕੋਲੇ ਗੱਡੀ ਵਗੈਰਾ ਹੈਗੀ ਆ ਤੇ ਗੱਡੀ ਖੜ ਜੂਗੀ। ਤੇ ਵਧੀਆ ਪੂਰਾ ਖੁੱਲਾ ਡੁੱਲਾ ਆਪਾਂ ਨੂੰ ਪੋਰਚ ਮਿਲੂਗਾ। ਬਾਕੀ ਤੁਸੀਂ ਦੇਖ ਰਹੇ ਹੋ ਜੀ, ਸਮਾਨ ਵੀ ਥੋੜਾ ਬਹੁਤਾ ਇੱਥੇ ਆਪਾਂ ਰੱਖ ਸਕਦੇ ਹਾਂ। ਬਾਕੀ ਡਾਇਰੈਕਟ ਆਪਾਂ ਅੰਦਰ ਚੱਲਦੇ ਹਾਂ ਹੁਣ। ਬਾਹਰੋਂ ਤਾਂ ਸਾਰਾ ਕੁਝ ਤੁਸੀਂ ਦੇਖ ਲਿਆ ਜੀ। ਲੋਬੀ ਜਿਹੜੀ ਆਪਾਂ ਨੂੰ ਮਿਲੂਗੀ ਪੂਰੀ ਖੁੱਲੀ ਡੁੱਲੀ ਆਪਾਂ ਨੂੰ ਦੇਖਣ ਨੂੰ ਮਿਲੂਗੀ। ਦੋ ਬੈੱਡਰੂਮ ਸੈੱਟ ਆਪਾਂ ਨੂੰ ਮਿਲ ਜਾਣਗੇ, ਇੱਕ ਪਾਸੇ ਆਪਾਂ ਨੂੰ ਬਾਥਰੂਮ ਮਿਲ ਜੂਗਾ, ਕਿਚਨ ਪੂਰਾ ਵਧੀਆ ਮਿਲ ਜੂਗਾ ਤੇ ਬੈੱਡਰੂਮਸ ਪੂਰੇ ਖੁੱਲੇ ਡੁੱਲੇ ਆਪਾਂ ਨੂੰ ਮਿਲ ਜਾਣਗੇ। ਤੇ ਜਿਹੜੀ ਪਾਣੀ ਦੀ ਸਪਲਾਈ ਹੈ ਉਹ ਵੀ ਆਪਾਂ ਨੂੰ ਪੂਰੀ ਵਧੀਆ ਮਿਲੂਗੀ ਜੀ।
ਤੇ ਪਾਣੀ ਵਾਸਤੇ ਆਪਾਂ ਨੂੰ ਸਮਰਸੀਬਲ ਮੋਟਰ ਮਿਲੂਗੀ। ਬਾਕੀ ਆਹ ਦੇਖੋ ਜੀ ਬੈੱਡਰੂਮ, ਪਹਿਲਾ ਬੈੱਡਰੂਮ ਹੈ। ਜੇ ਆਪਾਂ ਨੀਚੇ ਫਰਸ਼ ਦੀ ਗੱਲ ਕਰੀਏ ਤਾਂ ਆਪਾਂ ਨੂੰ ਫਲੋਰ ਟਾਈਲਾਂ ਲੱਗੀਆਂ ਹੋਈਆਂ ਵਧੀਆ ਮਿਲ ਜਾਣਗੀਆਂ। ਲਾਈਟਿੰਗ ਦਾ ਟੋਟਲ ਕੰਮ ਮਿਲੂਗਾ ਜੀ। ਬਾਕੀ ਜੋੜੀਆਂ ਪੱਲੇ ਸਾਰਾ ਕੁਝ ਆਪਾਂ ਨੂੰ ਵਧੀਆ ਮਿਲਣਗੇ। ਤੇ ਜਿਹੜਾ ਇਹ ਬੈੱਡਰੂਮ ਹੈ, ਇਹਦੇ ਬੈਕ ਸਾਈਡ ਵੀ ਆਪਾਂ ਨੂੰ ਕਾਫੀ ਜਗ੍ਹਾ ਮਿਲ ਜੂਗੀ। ਤੇ ਬੈਕ ਸਾਈਡ ਆਪਾਂ ਨੂੰ ਇੱਕ ਸਟੋਰ ਰੂਮ ਵੀ ਮਿਲ ਜੂਗਾ, ਜਿਵੇਂ ਕਿ ਤੁਸੀਂ ਦੇਖ ਰਹੇ ਹੋ ਅਟੈਚ ਹੀ ਹੈ ਬੈੱਡਰੂਮ ਦੇ ਬੈਕ ਸਾਈਡ। ਤੇ ਲੋਬੀ ਏਰੀਆ ਪੂਰਾ ਖੁੱਲ੍ਹਾ ਡੁੱਲਾ ਜੀ, ਡਰਾਇੰਗ ਰੂਮ ਪੂਰਾ ਵਧੀਆ ਹੈਗਾ, ਕਿਚਨ ਪੂਰਾ ਵਧੀਆ। ਬਾਕੀ ਜੋੜੀਆਂ ਜੂੜੀਆਂ ਦਾ ਟੋਟਲ ਕੰਮ ਇਹਨਾਂ ਨੇ ਬਹੁਤ ਵਧੀਆ ਕਰਵਾ ਰੱਖਿਆ ਹੈ। ਤੇ ਆ ਗਿਆ ਜੀ ਡਰਾਇੰਗ ਰੂਮ, ਤੁਸੀਂ ਦੇਖੋ ਬਹੁਤ ਖੁੱਲ੍ਹਾ ਡੁੱਲਾ ਆਪਾਂ ਨੂੰ ਮਿਲੂਗਾ। ਬਾਕੀ ਤੁਹਾਨੂੰ ਮੈਂ ਕਿਹਾ ਸੀਗਾ ਵੀ ਕੋਠੀ ਹੈ ਜਿਹੜੀ ਨਵੀਂ ਬਣੀ ਹੋਈ ਹੈ, ਕੋਈ ਜ਼ਿਆਦਾ ਟਾਈਮ ਨਹੀਂ ਹੋਇਆ ਬਣੀ ਨੂੰ, ਤੁਸੀਂ ਜਿਵੇਂ ਕਿ ਦੇਖ ਹੀ ਰਹੇ ਹੋ ਜੀ। ਤੇ ਸਾਰਾ ਕੰਮ ਟੋਟਲ ਆਪਾਂ ਨੂੰ ਮਿਲੂਗਾ, ਕੱਲਾ ਕੋਠੀ ਨੂੰ ਰੰਗ ਨਹੀਂ ਹੋਇਆ ਸੀ, ਰੰਗ ਨੂੰ ਛੱਡ ਕੇ ਸਾਰਾ ਕੰਮ ਪੂਰਾ ਵਧੀਆ ਇਹਨਾਂ ਨੇ ਕਰਵਾ ਰੱਖਿਆ ਹੈ। ਤੇ ਕੋਠੀ ਨੂੰ ਹਲੇ ਲੋੜ ਹੈ ਨਹੀਂ ਰੰਗ ਦੀ, ਕਿਉਂਕਿ ਬਹੁਤ ਵਧੀਆ ਲੱਗ ਰਹੀ ਹੈ ਜੀ ਬਿਨਾਂ ਰੰਗ ਤੋਂ ਵੀ। ਥੋੜ੍ਹੇ ਟਾਈਮ ਬਾਅਦ ਕਰਵਾ ਸਕਦੇ ਹਾਂ। ਤੇ ਕਿਸੇ ਨੂੰ ਕੋਠੀ ਪਸੰਦ ਆਈ ਹੈ, ਕੋਈ ਜਾ ਕੇ ਜੇ ਦੇਖਣ ਦਾ ਚਾਹਵਾਨ ਹੈਗਾ ਤਾਂ ਮਾਲਕ ਦਾ ਨੰਬਰ ਤੁਹਾਨੂੰ ਮਿਲ ਗਿਆ ਹੋਊਗਾ ਨੀਚੇ ਸਕਰੀਨ ਤੇ, ਤੇ ਆਪਾਂ ਤੁਹਾਨੂੰ ਅੱਗੇ ਦੱਸ ਵੀ ਦੇਵਾਂਗੇ, ਬਾਕੀ ਤੁਹਾਨੂੰ ਪਤਾ ਲੱਗ ਗਿਆ ਹੋਊਗਾ। ਤੇ ਵੀਡੀਓ ਤੁਹਾਨੂੰ ਕਿਵੇਂ ਦੀ ਲੱਗ ਰਹੀ ਹੈ ਜਰੂਰ ਦੱਸੋ ਮੈਨੂੰ ਕਮੈਂਟ ਕਰਕੇ। ਜੇ ਤੁਹਾਨੂੰ ਵੀਡੀਓ ਪਸੰਦ ਆ ਰਹੀ ਹੈ, ਵੀਡੀਓ ਵਧੀਆ ਲੱਗ ਰਹੀ ਹੈ, ਤਾਂ ਵੀਡੀਓ ਨੂੰ ਲਾਈਕ ਜਰੂਰ ਕਰ ਦਿਓ ਜੀ। ਤੇ ਪਹਿਲੀ ਵਾਰ ਜਿੰਨੇ ਤੁਸੀਂ ਪਹੁੰਚੇ ਹੋ ਆਪਣੇ ਚੈਨਲ ਤੇ, ਪਹਿਲੀ ਵਾਰ ਆਪਣੀ ਇਹ ਵੀਡੀਓ ਦੇਖ ਰਹੇ ਹੋ, ਤਾਂ ਵੀਡੀਓ ਨੂੰ ਲਾਈਕ ਜਰੂਰ ਕਰ ਦਿਓ ਤੇ ਵੱਧ ਤੋਂ ਵੱਧ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਜਿੰਨੇ ਤੁਸੀਂ ਪਹਿਲੀ ਵਾਰ ਪਹੁੰਚੇ ਹੋ, ਸਬਸਕ੍ਰਾਈਬ ਕਰਨਾ ਨਾ ਭੁੱਲਿਓ ਜੀ। ਸਬਸਕ੍ਰਾਈਬ ਦਾ ਇਹ ਫਾਇਦਾ ਹੁੰਦਾ, ਜਦੋਂ ਆਪਾਂ ਨਵੀਂ ਵੀਡੀਓ ਲੈ ਕੇ ਪਹੁੰਚਾਂਗੇ ਉਸੇ ਵੇਲੇ ਤੁਹਾਡੇ ਕੋਲੇ ਨਵੀਂ ਵੀਡੀਓ ਦਾ ਮੈਸੇਜ ਪਹੁੰਚ ਜਾਊਗਾ। ਬਾਕੀ ਹੁਣ ਤੁਸੀਂ ਦੇਖ ਲਓ ਜੀ, ਪੌੜੀਆਂ ਦੇਖ ਲਓ, ਉੱਪਰ ਵੀ ਆਪਾਂ ਸਾਰੀ ਗੱਲ ਕਰਾਂਗੇ। ਨੀਚੇ ਤੁਸੀਂ ਇੱਕ ਸਟੋਰ ਰੂਮ ਦੇਖ ਲਿਆ ਸੀਗਾ, ਪੂਰਾ ਵਧੀਆ ਆਪਾਂ ਨੂੰ ਸਟੋਰ ਰੂਮ ਨੀਚੇ ਮਿਲ ਜੂਗਾ। ਜੇ ਆਪਾਂ ਉੱਪਰ ਦੀ ਗੱਲ ਕਰੀਏ ਤਾਂ ਦੋ ਬੈੱਡਰੂਮ ਸੈੱਟ ਆਪਾਂ ਨੂੰ ਉੱਪਰ ਮਿਲ ਜਾਣਗੇ, ਪੂਰੇ ਵਧੀਆ ਖੁੱਲ੍ਹੇ ਡੁੱਲੇ ਬੈੱਡਰੂਮ ਮਿਲਣਗੇ। ਤੇ ਇੱਕ ਆਪਾਂ ਨੂੰ ਪੂਜਾ ਰੂਮ ਮਿਲੂਗਾ ਉੱਪਰ ਤੇ ਬਾਥਰੂਮ ਮਿਲੂਗਾ ਜੀ। ਆਹ ਕੁਛ ਉੱਪਰ ਆਪਾਂ ਨੂੰ ਮਿਲ ਜੂਗਾ। ਬਾਕੀ ਲਾਈਟਿੰਗ ਦਾ ਟੋਟਲ ਕੰਮ ਆਪਾਂ ਨੂੰ ਵਧੀਆ ਕੀਤਾ ਹੋਇਆ ਮਿਲ ਜਾਊਗਾ। ਜੇ ਆਪਾਂ ਜਗ੍ਹਾ ਦੀ ਗੱਲ ਕਰੀਏ, ਟੋਟਲ ਜਗ੍ਹਾ ਜਿਹੜੀ ਆਪਾਂ ਨੂੰ ਮਿਲੂਗੀ 10 ਬਿਸਵੇ ਜਗ੍ਹਾ ਮਿਲੂਗੀ। 10 ਬਿਸਵੇ ਜਗ੍ਹਾ ਦੇ ਵਿੱਚ ਕੋਠੀ ਬਣੀ ਹੋਈ ਆ। ਡਿਮਾਂਡ ਦੀ ਆਪਾਂ ਗੱਲ ਕਰੀਏ ਤਾਂ 40 ਲੱਖ ਰੁਪਈਆ ਡਿਮਾਂਡ ਇਹਨਾਂ ਨੇ ਕਹੀ ਹੈ ਜੀ। ਤੇ ਮਾਲਕ ਕਹਿੰਦੇ ਨੇ ਵੀ ਮੌਕੇ ਤੇ ਘਾਟਾ ਵਾਧਾ ਕਰ ਲਾਂਗੇ, ਇੱਕ ਵਾਰੀ ਸਿਰਫ 40 ਲੱਖ ਰੁਪਈਆ ਡਿਮਾਂਡ ਹੈ। ਤੇ ਦਿੜਬਾ ਮਾਲਕ ਦਾ ਏਰੀਆ ਜੀ, ਖਾਸ ਦਿੜਬੇ ਏਰੀਆ 'ਚ ਲਾਲੂ ਬੱਤੀ 'ਚ ਆਹ ਕੋਠੀ ਹੈ ਜਿਹੜੀ ਬਣੀ ਹੋਈ ਹੈ। ਕੋਠੀ ਬਣੀ ਨੂੰ ਕੋਈ ਜ਼ਿਆਦਾ ਸਮਾਂ ਨਹੀਂ ਹੋਇਆ ਜੀ, ਵਧੀਆ ਕੋਠੀ ਹੈ। ਕੰਡੀਸ਼ਨ ਦੇਖ ਲਓ ਤੁਸੀਂ, ਕੰਡੀਸ਼ਨ ਕੋਠੀ ਦੀ ਆਪ ਹੀ ਦੱਸ ਰਹੀ ਹੈ ਵੀ ਕਿੰਨਾ ਕੁ ਟਾਈਮ ਹੋਇਆ ਹੋਊਗਾ।
ਤੇ ਸੋਹਣੀ ਕੋਠੀ ਹੈ ਜੀ, ਵਧੀਆ ਕੋਠੀ ਹੈ। ਬਾਕੀ ਤੁਸੀਂ ਕੋਈ ਗੱਲ ਕਰਨਾ ਚਾਹੁੰਦੇ ਹੋ ਮਾਲਕ ਨਾਲ ਤਾਂ ਮਾਲਕ ਦਾ ਨੰਬਰ ਸਕਰੀਨ ਤੇ ਆਪਾਂ ਦੇ ਵੀ ਰੱਖਿਆ ਜੀ। ਨੰਬਰ ਹੈ 8559047400 ਪੂਰਾ। ਦੁਬਾਰਾ ਫਿਰ ਤੋਂ ਮੈਂ ਕਨਫਰਮ ਕਰਵਾ ਦਿੰਦਾ ਜੀ, 85590474 ਪੂਰਾ 400 ਆਹ ਮਾਲਕ ਦਾ ਨੰਬਰ ਹੈ। ਤੇ ਦੋ ਤਿੰਨ ਵਾਰੀ ਆਪਾਂ ਸਕਰੀਨ ਤੇ ਨੰਬਰ ਦੇ ਦਿੰਦੇ ਹਾਂ। ਕਿਸੇ ਨੇ ਕੋਈ ਵੀ ਗੱਲ ਕਰਨੀ ਹੈ, ਕੁਛ ਵੀ ਪੁੱਛਣਾ ਜੀ, ਕੋਠੀ ਬਾਰੇ ਕੋਈ ਗੱਲ ਕਰਨੀ ਹੈ, ਕੁਛ ਪੁੱਛਣਾ ਤਾਂ ਮਾਲਕ ਨੂੰ ਫੋਨ ਕਰ ਲਿਓ ਤੇ ਮਾਲਕ ਤੁਹਾਨੂੰ ਸਾਰਾ ਕੁਛ ਦੱਸ ਦੇਣਗੇ। ਤੁਸੀਂ ਕੁਛ ਵੀ ਕਨਫਰਮ ਕਰਨਾ ਕੋਠੀ ਬਾਰੇ ਤਾਂ ਮਾਲਕ ਨੂੰ ਫੋਨ ਕਰ ਲਿਓ ਤੇ ਮਾਲਕ ਤੁਹਾਨੂੰ ਕਨਫਰਮ ਕਰਵਾ ਦੇਣਗੇ। ਬਾਕੀ ਜਗ੍ਹਾ ਤੁਹਾਨੂੰ ਪਤਾ ਲੱਗ ਗਈ, ਏਰੀਆ ਤੁਹਾਨੂੰ ਪਤਾ ਲੱਗ ਗਿਆ, ਸਾਰਾ ਕੁਝ ਤੁਸੀਂ ਦੇਖ ਹੀ ਲਿਆ। ਬਾਕੀ ਉੱਪਰੋਂ ਛੱਤ ਸਾਰੀ ਦੇਖ ਲਈ, ਉੱਪਰ ਤੋਂ ਉੱਪਰ ਜਾਣ ਵਾਸਤੇ ਵੀ ਇਹਨਾਂ ਨੇ ਗੋਲ ਲੋਹੇ ਦੀਆਂ ਪੌੜੀਆਂ ਲਗਵਾਈਆਂ ਹੋਈਆਂ ਨੇ ਤੇ ਲੋਹੇ ਦੀਆਂ ਜਿਹੜੀਆਂ ਗੋਲ ਪੌੜੀਆਂ ਹੁੰਦੀਆਂ ਜਮਾਂ ਉੱਪਰ ਜਾਣ ਵਾਸਤੇ, ਉਹ ਬਾਹਰੋਂ ਬਹੁਤ ਸੋਹਣੀਆਂ ਲੱਗਦੀਆਂ। ਬਾਕੀ ਬਹੁਤ ਸੋਹਣੀ ਕੋਠੀ ਹੈ ਜੀ, ਵਧੀਆ ਬਣਾਈ ਹੋਈ ਹੈ ਤੇ ਇਹਨਾਂ ਨੇ ਸੇਲ ਕਰਨੀ ਹੈ ਕਿਸੇ ਨਾ ਕਿਸੇ ਕਾਰਨ ਕਰਕੇ, ਕੋਈ ਹੁੰਦਾ ਜੀ ਕਾਰਨ। ਤੇ ਵਧੀਆ ਕੋਠੀ ਹੈ, ਸੋਹਣੀ ਕੋਠੀ ਹੈ, ਜਾ ਕੇ ਦੇਖ ਸਕਦੇ ਹੋ ਜੇ ਕਿਸੇ ਨੇ ਜਾ ਕੇ ਦੇਖਣੀ ਹੈ, ਕਿਸੇ ਨੂੰ ਪਸੰਦ ਆਈ ਹੈ, ਕਿਸੇ ਮੇਰੀ ਭੈਣ ਨੂੰ, ਮੇਰੀ ਮਾਤਾ ਨੂੰ, ਮੇਰੇ ਵੱਡੇ ਬਜ਼ੁਰਗ ਨੂੰ, ਕਿਸੇ ਨੂੰ ਵੀ ਪਸੰਦ ਆਈ ਹੈ, ਤੁਸੀਂ ਜਾ ਕੇ ਦੇਖ ਸਕਦੇ ਹੋ। ਕੋਈ ਗੱਲ ਕਰਨਾ ਚਾਹੁੰਦੇ ਹੋ ਤਾਂ ਮਾਲਕ ਦਾ ਨੰਬਰ ਤੁਹਾਨੂੰ ਦੇ ਹੀ ਦਿੱਤਾ ਤੇ ਜਾਣ ਤੋਂ ਪਹਿਲਾਂ ਇੱਕ ਵਾਰੀ ਮਾਲਕ ਨਾਲ ਗੱਲ ਕਰ ਲਿਓ, ਕਿਉਂਕਿ ਪਹਿਲਾਂ ਸਿੱਧਾ ਜਾਣਾ ਚੰਗਾ ਨਹੀਂ ਲੱਗਦਾ ਜੀ। ਇੱਕ ਵਾਰੀ ਫੋਨ ਕੀਤਾ ਜਾਵੇ ਤੇ ਮਾਲਕ ਤੋਂ ਟਾਈਮ ਮੰਗ ਲਈ ਵੀ ਅਸੀਂ ਇੰਨੇ ਟਾਈਮ ਤੱਕ ਆਵਾਂਗੇ, ਨਾਲੇ ਤਾਂ ਤੁਹਾਡੇ ਲਈ ਠੀਕ ਹੈ ਜੀ, ਨਾਲੇ ਮਾਲਕ ਲਈ ਠੀਕ ਹੈ, ਕਿਉਂਕਿ ਆਪਾਂ ਸਿੱਧਾ ਚੱਲ ਜਾਈਏ ਤਾਂ ਕਈ ਵਾਰੀ ਹੁੰਦਾ ਮਾਲਕ ਘਰੇ ਨਹੀਂ ਹੁੰਦੇ, ਬਿਜ਼ੀ ਹੁੰਦੇ ਆ, ਕਿਧਰ ਗਏ ਹੁੰਦੇ ਆ, ਇੱਦਾਂ ਕੁਛ ਹੋ ਜਾਂਦਾ ਕਈ ਵਾਰੀ। ਬਾਕੀ ਕੋਠੀ ਤੁਸੀਂ ਜਾ ਕੇ ਦੇਖ ਸਕਦੇ ਹੋ ਮਾਲਕ ਨਾਲ ਗੱਲ ਕਰਕੇ ਤੇ ਮਾਲਕ ਕਹਿੰਦੇ ਨੇ ਵੀ ਰੇਟ ਕਰ ਲਾਂਗੇ ਬਹਿ ਕੇ, ਰੇਟ ਦੀ ਟੈਨਸ਼ਨ ਨਾ ਲਿਓ। ਬਾਕੀ ਸਾਰਾ ਕੁਝ ਤੁਹਾਨੂੰ ਪਤਾ ਲੱਗ ਗਿਆ ਹੋਊਗਾ, ਲਗਭਗ ਤੁਹਾਨੂੰ ਸਾਰਾ ਕੁਝ ਮੈਂ ਦੱਸ ਹੀ ਦਿੱਤਾ। ਕੋਈ ਜਾਣਕਾਰੀ ਲੈਣੀ ਹੈ, ਕੁਝ ਵੀ ਪੁੱਛਣਾ ਹੈ, ਮੇਰੇ ਵੱਲੋਂ ਜਾਣਕਾਰੀ ਰਹਿ ਗਈ ਹੋਵੇ, ਮਾਲਕ ਨੂੰ ਫੋਨ ਕਰ ਲਿਓ। ਬਾਕੀ ਮੈਂ ਉਮੀਦ ਕਰਦਾ ਵੀਡੀਓ ਤੁਹਾਨੂੰ ਵਧੀਆ ਲੱਗੀ ਹੋਊਗੀ ਤੇ ਕੋਠੀ ਤੁਹਾਨੂੰ ਸਾਰਿਆਂ ਨੂੰ ਪਸੰਦ ਆਈ ਹੋਊਗੀ। ਪਸੰਦ ਆਈ ਹੈ ਤਾਂ ਲਾਈਕ ਕਰਨਾ ਨਾ ਭੁੱਲਿਓ, ਲਾਈਕ ਜ਼ਰੂਰ ਕਰ ਦਿਓ, ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਕਰ ਦਿਓ, ਸਪੋਰਟ ਕਰਿਆ ਕਰੋ ਜੀ। ਤੁਹਾਡਾ ਆਪਦਾ ਆਪਣਾ ਚੈਨਲ ਤੁਸੀਂ ਦੇਖ ਰਹੇ ਹੋ ਜੀ। ਬਾਕੀ ਜਲਦੀ ਮਿਲਦੇ ਆਪਾਂ ਨਵੀਂ ਵੀਡੀਓ ਨਵੀਂ ਕੋਠੀ ਮਕਾਨ ਘਰ ਦੇ ਨਾਲ ਜੀ। ਜੇ ਕਿਸੇ ਨੇ ਵੀਡੀਓ ਪਾਉਣੀ ਹੈ ਜੀ ਚੈਨਲ ਤੇ, ਤੁਸੀਂ ਵੇਚਣਾ ਚਾਹੁੰਦੇ ਹੋ, ਤੁਹਾਡੇ ਕੋਲੇ ਕਿਸੇ ਵੀ ਏਰੀਆ 'ਚ ਕੋਠੀ ਘਰ ਮਕਾਨ ਹੈ, ਨੰਬਰ ਆਪਣਾ ਉੱਪਰ ਹਮੇਸ਼ਾ ਲਿਖਿਆ ਰਹਿੰਦਾ 7380 ਪੂਰਾ 26173, ਆਪਣੇ ਕੋਲੇ ਭੇਜ ਕੇ ਐਡ ਤੁਸੀਂ ਲਗਵਾ ਸਕਦੇ ਹੋ ਫਰੀ 'ਚ।